ਕੇਂਦਰ ਤੇ ਪੰਜਾਬ ਸਰਕਾਰ ਦਾ ਆਪਸ 'ਚ ਰਫੜ ਬੜਾ ਉਲਝ ਗਿਆ। ਮੋਦੀ, ਭਗਵੰਤ ਮਾਨ ਤੇ ਕੁਲਤਾਰ ਸੰਧਵਾਂ ਦੇ ਸਿੰਗ ਭਿੜ ਗਏ ਨੇ। ਕਿਉਂ ਸਿੰਗ ਭਿੜੇ ਨੇ, ਕਿਹੜੀ ਗੱਲੋਂ ਭਿੜੇ ਨੇ, ਪੰਜਾਬ ਦੇ ਨਾਲ ਕਿਵੇਂ ਧੱਕਾ ਹੋ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ, ਮੋਦੀ ਤੇ ਭਗਵੰਤ ਮਾਨ ਆਪਸ 'ਚ ਗੁੱਥਮ ਗੁੱਥੀ ਹੋ ਰਹੇ ਨੇ। ਕਾਰਨ ਇਹ ਹੈ ਕਿ ਮੁੱਖ ਮੰਤਰੀ ਨੂੰ ਵੀ ਬਾਹਰ ਨਹੀਂ ਜਾਣ ਦਿੱਤਾ ਗਿਆ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਵੀ ਵਿਦੇਸ਼ੀ ਦੌਰੇ ਤੋਂ ਰੋਕ ਲਿਆ ਗਿਆ। ਰੋਕਿਆ ਕਿਹਨੇ? ਮੋਦੀ ਨੇ, ਭਾਰਤ ਦੇ ਵਿਦੇਸ਼ ਮੰਤਰਾਲੇ ਨੇ। ਜਾਣਕਾਰ ਦੱਸਦੇ ਆ ਕਿ ਬਾਹਰ ਜਾਣ ਵਾਲੇ ਕਿਸੇ ਵੀ ਸਿਆਸੀ ਆਗੂ ਦੀ ਫਾਈਲ ਨੂੰ ਖੁਦ ਨਰਿੰਦਰ ਮੋਦੀ ਆਪ ਚੈੱਕ ਕਰਦੇ ਆ। ਕੇਂਦਰ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਬਾਅਦ ਹੁਣ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਵਿਦੇਸ਼ ਜਾਣ ਦੀ ਮਨਜ਼ੂਰੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਕੁਲਤਾਰ ਸਿੰਘ ਸੰਧਵਾਂ ਵੱਲੋਂ ਅਮਰੀਕਾ 'ਚ ਹੋਣ ਵਾਲੀ ਸਿਆਸੀ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਜਾਣਾ ਸੀ, ਪਰ ਕੇਂਦਰ ਸਰਕਾਰ ਵੱਲੋਂ ਇਸ ਲਈ ਮਨਜ਼ੂਰੀ ਨਹੀਂ ਦਿੱਤੀ ਗਈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਓਲੰਪਿਕ 'ਚ ਭਾਰਤੀ ਹਾਕੀ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਪੈਰਿਸ ਜਾਣ ਲਈ ਮਨਜ਼ੂਰੀ ਨਹੀਂ ਦਿੱਤੀ ਗਈ। ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਇਸ ਪਿੱਛੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਚਾਰ ਤੋਂ ਸੱਤ ਅਗਸਤ ਨੂੰ ਹੋਣ ਵਾਲੀ ਇਸ ਕਾਨਫਰੰਸ 'ਚ ਤਕਰੀਬਨ ਦੁਨੀਆ ਦੇ ਵੱਖ-ਵੱਖ ਦੇਸ਼ਾਂ ਤੋਂ ਸੱਤ ਹਜ਼ਾਰ ਤੋਂ ਵੱਧ ਵਿਧਾਇਕਾਂ ਨੇ ਇਕੱਠੇ ਹੋਣਾ ਸੀ। ਇਸ ਵਿੱਚ ਭਾਰਤ ਦੇ ਵੀ ਕਈ ਸੂਬਿਆਂ ਦੇ ਵਿਧਾਇਕਾਂ ਨੇ ਜਾਣਾ ਸੀ, ਇਜਾਜ਼ਤ ਮੰਗੀ ਗਈ, ਜਿਨ੍ਹਾਂ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਸ਼ਾਮਲ ਸਨ। ਪਰ ਕੇਂਦਰ ਸਰਕਾਰ ਵੱਲੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਇਸ ਦੌਰੇ ਲਈ ਮਨਜ਼ੂਰੀ ਨਹੀਂ ਦਿੱਤੀ ਗਈ। ਇਸ ਦੇ ਨਾਲ ਹੀ ਕਈ ਹੋਰ ਸੂਬਿਆਂ ਦੇ ਵਿਧਾਇਕਾਂ ਨੂੰ ਵੀ ਮਨਜ਼ੂਰੀ ਨਹੀਂ ਮਿਲੀ। ਇਸ ਸੰਬੰਧੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਪਿੱਛੇ ਸਿਆਸੀ ਏਜੰਡਾ ਦੱਸਿਆ। ਕੁਲਤਾਰ ਸਿੰਘ ਸੰਧਵਾਂ ਨੇ ਆਖਿਆ ਕਿ ਕਾਨਫਰੰਸ ਵਿੱਚ ਦੁਨੀਆ ਦੇ ਤਿੰਨ ਹਜ਼ਾਰ ਤੋਂ ਵੱਧ ਵਿਧਾਇਕ ਇਕੱਠੇ ਹੋਣ ਵਾਲੇ ਸੀਗੇ ਅਤੇ ਲੋਕਤੰਤਰ ਦੀ ਮਜ਼ਬੂਤੀ ਲਈ ਵਿਚਾਰ ਚਰਚਾ ਕਰਨੀ ਸੀ। ਇਸ ਲਈ ਦੇਸ਼ ਦੇ ਕਈ ਹੋਰ ਵਿਧਾਇਕ ਵੀ ਜਾ ਰਹੇ ਸਨ। ਇਸ ਲਈ ਉਹਨਾਂ ਵੱਲੋਂ ਵੀ ਇਸ ਲਈ ਅਪਲਾਈ ਕੀਤਾ ਗਿਆ ਸੀ, ਪਰ ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਬਿਨਾਂ ਕੋਈ ਵਜ੍ਹਾ ਦੱਸੇ ਕਲੀਅਰੈਂਸ ਨਹੀਂ ਦਿੱਤੀ ਗਈ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼, ਕਰਨਾਟਕ ਅਤੇ ਕੇਰਲ ਵਿਧਾਨ ਸਭਾ ਦੇ ਸਪੀਕਰਾਂ ਨੂੰ ਵੀ ਕਲੀਅਰੈਂਸ ਨਹੀਂ ਦਿੱਤੀ ਗਈ। ਇਸ ਤੋਂ ਲੱਗਦਾ ਹੈ ਕਿ ਵਿਰੋਧੀ ਧਿਰ ਦੇ ਲੀਡਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਜੇਕਰ ਇਸ ਤਰ੍ਹਾਂ ਨਾਲ ਹੋਇਆ ਹੈ, ਜਿਵੇਂ ਕੁਲਤਾਰ ਸਿੰਘ ਸੰਧਵਾਂ ਨੇ ਦੱਸਿਆ, ਹਿਮਾਚਲ, ਕਰਨਾਟਕਾ ਤੇ ਕੇਰਲਾ ਤੇ ਪੰਜਾਬ ਦੇ ਸਪੀਕਰਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ, ਇਹ ਤੋਂ ਸਾਫ਼ ਝਲਕਦਾ ਹੈ ਕਿ ਨਰਿੰਦਰ ਮੋਦੀ ਬਦਲੇ ਦੀ ਸਿਆਸਤ, ਏਜੰਡੇ ਦੀ ਸਿਆਸਤ, ਦੇਸ਼ ਦੇ ਵਿੱਚ ਲੋਕਤੰਤਰ ਨੂੰ ਕਮਜ਼ੋਰ ਕਰਨ ਦੀ ਸਿਆਸਤ ਕਰਦੇ ਨਜ਼ਰ ਆਉਂਦੇ ਆ। ਪੰਜਾਬ ਵਿਧਾਨ ਸਭਾ ਦੇ ਸਪੀਕਰ ਜਾਂ ਕੇਰਲਾ ਦੇ ਵਿਧਾਨ ਸਭਾ ਦੇ ਸਪੀਕਰ ਦਾ ਨਾ ਜਾਣਾ, ਕਰਨਾਟਕਾ ਦੇ ਨੂੰ ਨਾ ਮਨਜ਼ੂਰੀ ਦੇਣਾ, ਇਸ ਤੋਂ ਸਾਫ਼ ਝਲਕਦਾ ਹੈ ਕਿ ਵਿਰੋਧੀ ਧਿਰ ਦੇ ਆਗੂਆਂ ਪ੍ਰਤੀ ਕਿੜਾਂ ਕੱਢੀਆਂ ਜਾ ਰਹੀਆਂ ਨੇ। ਕੇਂਦਰ ਸਰਕਾਰ ਦੀ ਇਹ ਨੀਤੀ ਅੱਜ ਦੀ ਨਹੀਂ, ਦੋ ਹਜ਼ਾਰ ਚੌਦਾਂ ਤੋਂ ਹੀ ਅਜਿਹੀ ਨੀਤੀ ਅਪਣਾਈ ਗਈ ਹੈ। ਬੇਸ਼ੱਕ ਹੁਣ ਵਿਰੋਧੀ ਧਿਰਾਂ ਅੰਕੜਿਆਂ ਦੇ ਮੁਕਾਬਲੇ ਕਾਫੀ ਮਜ਼ਬੂਤ ਹੋ ਕੇ ਅੱਜ ਨਰਿੰਦਰ ਮੋਦੀ, ਉਹਨਾਂ ਦੀ ਭਾਰਤੀ ਜਨਤਾ ਪਾਰਟੀ ਤੇ ਐਨਡੀਏ ਦੇ ਸਾਹਮਣੇ ਖਲੋਤੀਆਂ ਨੇ। ਸਾਰੇ ਇਕੱਠੇ ਨੇ, ਇਕਜੁੱਟ ਨੇ। ਇਹੀ ਇੱਕ ਕਾਰਨ ਹੈ ਕਿ ਲਗਾਤਾਰ ਅਜਿਹੀਆਂ ਹਰਕਤਾਂ ਮੋਦੀ ਸਰਕਾਰ ਦੇ ਵੱਲੋਂ ਗਾਹੇ ਬਗਾਹੇ ਕੀਤੀਆਂ ਜਾਂਦੀਆਂ ਨੇ। ਕੁਲਤਾਰ ਸਿੰਘ ਸੰਧਵਾਂ ਸਣੇ ਬਾਕੀ ਵਿਰੋਧੀ ਧਿਰ ਦੇ ਆਗੂਆਂ ਨੂੰ ਰੋਕੇ ਜਾਣ ਦਾ ਮਤਲਬ ਸਾਫ਼ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ 'ਚ ਲੋਕਤੰਤਰਿਕ ਕਦਰਾਂ ਕੀਮਤਾਂ ਦਾ ਗਲਾ ਘੁੱਟਣ ਦੀ ਹਰ ਕੋਸ਼ਿਸ਼ ਕਰ ਰਹੇ ਨੇ। ਕੁਲਤਾਰ ਸਿੰਘ ਸੰਧਵਾਂ ਨੂੰ ਜਾਣ ਤੋਂ ਰੋਕਣਾ ਪੰਜਾਬ ਦੇ ਇੱਕ ਵੱਡੇ ਹੱਕ ਲਈ ਕਹਿ ਲਈਏ, ਪੰਜਾਬ ਦੇ ਵਕਾਰ ਲਈ ਇੱਕ ਸੱਟ ਹੈ, ਕਿਉਂਕਿ ਸਾ ਸਪੀਕਰ ਸਾਡੀ ਨੁਮਾਇੰਦਗੀ ਕਰਦੇ ਹੈ, ਪੰਜਾਬ ਦੀ ਨੁਮਾਇੰਦਗੀ ਕਰਦੇ ਹੈ, ਪੰਜਾਬੀਆਂ ਦੇ ਤੌਰ 'ਤੇ ਉਹਨਾਂ ਨੂੰ ਹਰ ਥਾਂ 'ਤੇ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਨਾਲੇ ਉਹ ਕਿਹੜਾ ਕੋਈ ਜੁਰਮ ਕਰਨ ਚੱਲੇ ਸੀ? ਗੋਲਡੀ ਬਰਾੜ ਵਰਗੇ ਜਾਂ ਹੋਰ ਬਹੁਤ ਸਾਰੇ ਲੋਕ ਨੇਗੇ ਜਿਹੜੇ ਦਾਊਦ ਇਬਰਾਹਿਮ ਵਰਗੇ ਲੋਕ ਨੇ ਜਿਹੜੇ ਉਹ ਕ੍ਰਾਈਮ ਕਰਕੇ, ਵਿਜੇ ਮਾਲੀਆ, ਨੀਰਵ ਮੋਦੀ ਵਰਗੇ ਲੋਕ ਪੈਸੇ ਖਾ ਕੇ ਭੱਜੇ ਨੇਗੇ, ਉਹਨਾਂ ਨੂੰ ਕਿਵੇਂ ਕਲੀਅਰੈਂਸ ਦੇ ਦਿੱਤੀ ਗਈ? ਸਵਾਲ ਤਾਂ ਇਹ ਉੱਠਦਾ ਨਾ। ਹੁਣ ਇਸ ਤੋਂ ਸਾਫ਼ ਨਜ਼ਰ ਆਉਂਦਾ ਹੈ ਕਿ ਕੌਣ ਕਿਹਦੇ ਨਾਲ ਖੜ੍ਹਾ ਹੈ, ਕੌਣ ਲੁੱਟਣ ਵਾਲੇ ਨਾਲ ਖੜ੍ਹਾ ਹੈ ਤੇ ਕੌਣ ਕਿਹਦੇ ਨਾਲ ਖੜ੍ਹਾ ਹੈ। ਇਹ ਗੱਲ ਹੁਣ ਸਪਸ਼ਟ ਹੁੰਦੀ ਨਜ਼ਰ ਆਉਂਦੀ ਹੈ। ਪ੍ਰਧਾਨ ਮੰਤਰੀ ਮੋਦੀ ਨੂੰ ਚਾਹੀਦਾ ਸੀ ਕਿ ਕਲੀਅਰੈਂਸ ਛੇਤੀ ਦਿੱਤੀ ਜਾਂਦੀ ਸਾਰੇ ਸਪੀਕਰਾਂ ਨੂੰ, ਜਿਸ 'ਚ ਸਾਡੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਸ਼ਾਮਲ ਨੇ। ਸਾਡਾ ਮਾਣ ਨੇ ਕਿ ਉਹਨਾਂ ਨੇ ਪੰਜਾਬ ਤੇ ਪੰਜਾਬੀਅਤ ਨੂੰ ਬਾਹਰ ਜਾ ਕੇ ਜਿਹੜਾ ਰਿਪਰੈਜ਼ੈਂਟ ਕਰਨਾ ਸੀਗਾ, ਪ੍ਰਤੀਨਿਧਤਾ ਕਰਨੀ ਸੀ, ਪਰ ਨਹੀਂ ਇੱਦਾਂ ਹੋਇਆ। ਬਹੁਤ ਅਫਸੋਸ ਵਾਲੀ ਗੱਲ ਹੈ। ਪਹਿਲੀ ਗੱਲ ਤਾਂ ਕਲੀਅਰੈਂਸ ਦੀ ਲੋੜ ਹੋਣੀ ਨਹੀਂ ਚਾਹੀਦੀ। ਸੂਬੇ ਭਾਰਤ ਇੱਕ ਸੰਘੀ ਰਾਜ ਹੈ, ਸੰਘੀ ਦੇਸ਼ ਹੈ, ਰਾਜਾਂ ਦਾ ਯੂਨੀਅਨ ਹੈ, ਸਟੇਟ ਯੂਨੀਅਨ ਹੈ, ਸਟੇ ਯੂਨੀਅਨ ਆਫ ਸਟੇਟ ਹੈ। ਇੱਥੇ ਐਸੀ ਪ੍ਰਥਾ ਤੇ ਐਸੀ ਜਿਹੜੀ ਇਹ ਕਹਿ ਲਈਏ ਕਿ ਸਿਸਟਮ ਹੈ, ਇਹ ਨਹੀਂ ਹੋਣਾ ਚਾਹੀਦਾ। ਸੂਬੇ ਦੇ ਕਿਸੇ ਵੀ ਮੁੱਖ ਮੰਤਰੀ ਨੂੰ ਕਿਤੇ ਵੀ ਜਾਣ ਦਾ, ਸੂਬੇ ਦੇ ਸਪੀਕਰ ਨੂੰ, ਵਿਧਾਇਕ ਨੂੰ, ਮੰਤਰੀ ਨੂੰ ਕਿਤੇ ਵੀ ਜਾਣ ਦਾ ਹੱਕ ਹੋਣਾ ਚਾਹੀਦਾ ਆ।